ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ ਤੇਰਾਂ ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਅੱਜ ਤਰੀਕ ਹੈਗੀ ਤੇਰਾਂ ਜੂਨ। ਜਿਵੇਂ ਆਪਾਂ ਪਿਛਲੇ ਕਈ ਦਿਨਾਂ ਤੋਂ ਦੱਸਿਆ ਹੋਇਆ ਸੀਗਾ ਕਿ ਪੰਜਾਬ ਦਾ ਮੌਸਮ ਲਗਾਤਾਰ ਗਰਮ ਅਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ, ਮਾਹੌਲ ਉਸੇ ਤਰ੍ਹਾਂ ਹੀ ਬਣਿਆ ਹੋਇਆ ਹੈ। ਤਕਰੀਬਨ ਇੱਕ ਵਾਰ ਫੇਰ ਤੋਂ ਉੱਤਰੀ ਭਾਰਤ ਦਾ ਮੌਸਮ ਗਰਮ ਅਤੇ ਲੋ ਵਾਲਾ ਲਗਾਤਾਰ ਬਣਿਆ ਹੋਇਆ ਹੈ ਅਤੇ ਤਕਰੀਬਨ ਇੱਕ ਵਾਰ ਫਿਰ ਤੋਂ ਟੈਂਪਰੇਚਰ ਵੀ ਪੰਜਾਬ ਦਾ ਪੰਤਾਲੀ ਛਿਆਲੀ ਡਿਗਰੀ ਨੂੰ ਪਾਰ ਕਰ ਚੁੱਕਾ ਹੈ। ਗਰਮੀ ਤੋਂ ਰਾਹਤ ਮਿਲਦੀ ਹੋਈ ਮੌਜੂਦਾ ਸਮੇਂ ਦੇ ਵਿੱਚ ਕੋਈ ਵੀ ਦਿਖਾਈ ਨਹੀਂ ਦੇ ਰਹੀ, ਨਾ ਹੀ ਕੋਈ ਪੱਛਮੀ ਸਿਸਟਮ ਆ ਰਿਹਾ ਹੈ, ਨਾ ਹੀ ਕੋਈ ਹੀਟ ਸੈੱਲ ਬਣਦੇ ਹੋਏ ਦਿਖਾਈ ਦੇ ਰਹੇ ਹਨ। ਦੂਸਰੀ ਤਰਫ ਜੇਕਰ ਮੀਂਹਾਂ ਦੀ ਗੱਲ ਕਰੀਏ ਤਾਂ ਸਤਾਰਾਂ ਅਠਾਰਾਂ ਤਰੀਕ ਤੱਕ, ਸਤਾਰਾਂ ਅਠਾਰਾਂ ਜੂਨ ਤੱਕ ਪੰਜਾਬ ਦਾ ਮੌਸਮ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਗਰਮ ਅਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਕਿਸੇ ਪ੍ਰਕਾਰ ਦੀ ਵੀ ਹਲਚਲ ਹੁੰਦੀ ਹੋਈ ਮੌਜੂਦਾ ਸਮੇਂ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਪਰ ਇੱਕ ਗੱਲ ਇਹ ਹੈ ਕਿ ਅੱਜ ਜਾਂ ਕੱਲ੍ਹ ਇਹਨਾਂ ਇੱਕ ਦੋ ਦਿਨਾਂ ਦੇ ਵਿੱਚ ਦੁਪਹਿਰ ਵੇਲੇ ਹੀਟ ਸੈੱਲ ਬਣ ਕੇ ਪੰਜਾਬ ਦੇ ਇੱਕ ਜਾਂ ਦੋ ਜ਼ਿਲ੍ਹਿਆਂ ਦੇ ਵਿੱਚ ਤੇਜ਼ ਧੂੜ ਭਰੀ ਹਨੇਰੀ ਚੱਲ ਸਕਦੀ ਹੈ, ਬੱਦਲਵਾਈ ਵੀ ਮਾੜੀ ਮੋਟੀ ਬਣ ਸਕਦੀ ਹੈ ਜਾਂ ਮਾੜੀ ਮੋਟੀ ਕਣੀਆਂ ਜਿਹੀਆਂ ਡਿੱਗ ਸਕਦੀਆਂ ਹਨ, ਮੀਂਹ ਤੋਂ ਪੂਰੀ ਇਨਕਾਰ ਹੈ। ਸੋ ਇਹ ਹੀਟ ਸੈੱਲ ਕਿਹੜੇ ਜ਼ਿਲ੍ਹੇ ਵਿੱਚ ਬਣਦੇ ਹਨ, ਇਹ ਕੁਦਰਤ 'ਤੇ ਨਿਰਭਰ ਹੈ, ਕਿਸੇ ਜ਼ਿਲ੍ਹੇ 'ਚ ਵੀ ਬਣ ਸਕਦੇ ਹਨ, ਪਰ ਉਹ ਵੀ ਥੋੜ੍ਹੇ ਬਹੁਤੇ ਖੇਤਰਾਂ ਦੇ ਵਿੱਚ ਹੀ, ਉਹ ਵੀ ਇੱਕ ਜਾਂ ਦੋ ਜ਼ਿਲ੍ਹਿਆਂ ਦੇ ਵਿੱਚ, ਨਹੀਂ ਤਾਂ ਜ਼ਿਆਦਾਤਰ ਇਲਾਕਿਆਂ ਦਾ ਮੌਸਮ ਆਮ ਸਾਫ਼ ਅਤੇ ਖੁਸ਼ਕ ਰਹਿਣ ਦੀ ਸੰਭਾਵਨਾ ਲਗਾਤਾਰ ਪੰਜਾਬ ਵਿੱਚ ਬਣੀ ਹੋਈ ਹੈ।